ਇਹ ਹੈਗੀ ਜੀ ਇੱਕ ਸੌ ਨੱਬੇ ਗਜ ਦੇ ਵਿੱਚ ਬਣੀ ਹੋਈ ਕੋਠੀ। ਲੋਕੇਸ਼ਨ ਇਹਦੀ ਹੈਗੀ ਆ ਅਮਨ ਬਾਗ, ਨੇੜੇ ਸਰਹਿੰਦ-ਰੋਡ। ਕਲਾਸਿਕ ਲੁੱਕ ਦੇ ਵਿੱਚ ਇਹ ਕੋਠੀ ਤਿਆਰ ਹੋਈ ਹੋਈ ਹੈ ਤੇ ਬਾਹਰ ਆਪਣਾ ਮਾਰਬਲ ਲੱਗਿਆ ਹੋਇਆ ਸਾਰਾ। ਅੰਦਰੋਂ ਦਿਖਾਉਂਦੇ ਤੁਹਾਨੂੰ। ਇਹ ਆ ਗਿਆ ਜੀ ਪੋਰਚ। ਪੋਰਚ ਦੇ ਵਿੱਚ ਸਾਰਾ ਮਾਰਬਲ ਲੱਗਿਆ ਹੋਇਆ ਤੇ ਉੱਪਰ ਫੁੱਲ ਸੀਲਿੰਗ ਹੋਈ ਹੋਈ ਹੈ। ਕੋਠੀ ਦਾ ਮੇਨ ਐਂਟਰੀ ਦਾ ਗੇਟ ਇਹ ਆਪਣਾ ਸਾਗਵਾਨ ਦਾ ਲੱਗਿਆ ਹੋਇਆ, ਪਾਲਸ਼ ਦਾ ਜੀ, ਟਫਨ ਲੱਗਿਆ ਹੋਇਆ ਵਿੱਚ ਇਹਦੇ। ਐਂਟਰ ਹੁੰਦੇ ਸਾਰ ਆ ਗਈ ਆਪਣੀ ਲੌਬੀ ਜੀ। ਲੌਬੀ ਤੁਹਾਨੂੰ ਪੂਰੀ ਖੁੱਲ੍ਹੀ ਮਿਲ ਜੂਗੀ ਜੀ। ਲੌਬੀ ਦੇ ਵਿੱਚ ਸੀਲਿੰਗ ਵਗੈਰਾ ਪ੍ਰੋਪਰ ਹੋਈ ਹੋਈ ਹੈ। ਐਂਟਰ ਹੁੰਦੇ ਸਾਰ ਹੀ ਜਿਹੜਾ ਆਪਣਾ ਗੇਟ ਹੈ, ਇਹ ਵੀ ਸਾਗਵਾਨ ਦਾ ਜੀ, ਇਹ ਵੀ ਪਾਲਿਸ਼ ਦਾ। ਤੇ ਜਿਹੜੀਆਂ ਚੁਗਾਠਾਂ ਨੇ, ਉਹਨਾਂ ਦੇ ਸਾਰਿਆਂ ਤੇ ਡੀਕੋ ਪੇਂਟ ਹੋਇਆ ਹੋਇਆ ਜੀ। ਤੇ ਇਹ ਆਪਣਾ ਆ ਗਿਆ ਐਲ ਈ ਡੀ ਪੈਨਲ ਲੌਬੀ ਦੇ ਵਿੱਚ ਜੀ। ਲੌਬੀ ਦੇ ਵਿੱਚ ਵੀ ਤੁਹਾਨੂੰ ਝੂਮਰ ਵਗੈਰਾ ਮਿਲ ਜਾਣਗੇ। ਡਬਲ ਹਾਈਟ ਤੱਕ ਲੌਬੀ ਹੈ। ਤੇ ਉੱਧਰ ਆਪਣੀ ਇਹ ਸਾਹਮਣੇ ਆ ਗਈ ਕੋਠੀ ਦੀ ਕਿਚਨ ਜੀ। ਕਿਚਨ ਬਹੁਤ ਸੋਹਣੀ ਬਣੀ ਹੋਈ ਹੈ। ਕਿਚਨ ਦੇ ਵਿੱਚ ਤੁਹਾਨੂੰ ਦਿਖਾਉਂਦੇ ਹਾਂ ਡਿਜ਼ਾਈਨ। ਕਿਚਨ ਦੇ ਵਿੱਚ ਅਸੈਸਰੀ ਤੁਹਾਨੂੰ ਸਾਰੀ ਲੱਗੀ ਹੋਈ ਮਿਲ ਜੂਗੀ, ਚਿਮਣੀ ਵੀ ਵਿੱਚ ਹੀ ਲੱਗੀ ਹੋਈ ਹੈ ਤੇ ਉੱਪਰ ਤੁਹਾਨੂੰ ਫੁੱਲ ਸੀਲਿੰਗ ਮਿਲ ਜੂਗੀ। ਇਹ ਆਪਣਾ ਆ ਗਿਆ ਰੈਂਕ ਜੀ। ਇਹਦੇ ਵਿੱਚ ਟੈਂਡਮ ਪਏ ਹੋਏ ਨੇ ਸਮੋ ਟੱਚ ਤੇ ਇੱਥੇ ਆਪਣਾ ਸ਼ੋਕਰ ਵਗੈਰਾ ਪ੍ਰੋਪਰ ਲੱਗੇ ਹੋਏ ਨੇ। ਜਿਹੜੀ ਫਿਟਿੰਗ ਆਪਣਾ ਅਸੈਸਰੀ ਹੈ ਜੀ, ਸਾਰੀ ਸੈਰਾ ਦੀ ਹੈ। ਸਾਹਮਣੇ ਆ ਗਿਆ ਆਪਣਾ ਡਰਾਇੰਗ ਰੂਮ ਜੀ। ਡਰਾਇੰਗ ਰੂਮ ਦੇ ਵਿੱਚ ਅਰਕ ਬਣੀ ਹੋਈ ਹੈ ਤੇ ਨਾਲ ਹੀ ਟਫਨ ਦੀ ਪਾਰਟੀਸ਼ਨ ਕੀਤੀ ਹੋਈ ਹੈ। ਫੁੱਲ ਸੀਲਿੰਗ ਹੋਈ ਪਈ ਹੈ ਤੇ ਉੱਪਰ ਜੋ ਤੁਸੀਂ ਫੈਨ ਦੇਖ ਰਹੇ ਹੋ, ਤੁਹਾਨੂੰ ਵਿੱਚ ਹੀ ਮਿਲਣਗੇ, ਜੋ ਤੁਸੀਂ ਵੀਡੀਓ ਦੇ ਵਿੱਚ ਸਾਰਾ ਦੇਖ ਰਹੇ ਹੋ ਸਮਾਨ।
ਇਹਦੇ ਨਾਲ ਹੀ ਕਿਚਨ ਦੇ ਨਾਲ ਐਂਟਰ ਹੁੰਦੇ ਸਾਰ ਆਪਣਾ ਆ ਜਾਂਦਾ ਮੰਦਰ ਜੀ। ਮੰਦਰ ਦੇ ਵਿੱਚ ਵੀ ਸਾਰਾ ਵੁੱਡ ਵਰਕ ਵਗੈਰਾ ਹੋਇਆ ਹੋਇਆ ਪ੍ਰੋਪਰ। ਤੁਹਾਨੂੰ ਦਿਖਾਉਂਦੇ ਹਾਂ ਫਸਟ ਬੈੱਡਰੂਮ। ਇਹ ਆ ਗਿਆ ਫਸਟ ਬੈੱਡਰੂਮ ਜੀ। ਬੈੱਡਰੂਮ ਪੂਰਾ ਖੁੱਲ੍ਹਾ ਮਿਲੂਗਾ ਤੁਹਾਨੂੰ ਤੇ ਨਾਲ ਹੀ ਇਹਦਾ ਬੈਕ ਸਾਈਡ ਆ ਜਾਂਦਾ ਆਪਣਾ ਡਰੈਸਿੰਗ। ਇਹ ਤੁਹਾਡਾ ਆ ਗਿਆ ਡਰੈਸਿੰਗ। ਡਰੈਸਿੰਗ ਦੇ ਵਿੱਚ ਫੁੱਲ ਹਾਈਟ ਦੇ ਕੱਪਬੋਰਡ ਮਿਲ ਜਾਣਗੇ ਤੇ ਇਹਦੇ ਵਿੱਚ ਵੀ ਤੁਹਾਨੂੰ ਅਸੈਸਰੀ ਵਗੈਰਾ ਪ੍ਰੋਪਰ ਮਿਲ ਜੂਗੀ। ਆ ਗਿਆ ਜੀ ਫਸਟ ਬਾਥਰੂਮ। ਇਹਦੇ ਵਿੱਚ ਵੀ ਤੁਹਾਨੂੰ ਸੀਲਿੰਗ ਮਿਲ ਜੂਗੀ, ਫੁੱਲ ਹਾਈਟ ਤੱਕ ਤੁਹਾਨੂੰ ਟਾਇਲ ਮਿਲ ਜੂਗੀ। ਵਾਲ ਹੈਂਗਿੰਗ ਸੀਟਾਂ ਲੱਗੀਆਂ ਹੋਈਆਂ ਨੇ।
ਨਾਲ ਆ ਗਿਆ ਜੀ ਦੂਜਾ ਬੈੱਡਰੂਮ। ਇਹਦੇ ਵਿੱਚ ਐਂਟਰ ਹੁੰਦੇ ਸਾਰ ਤੁਹਾਨੂੰ ਮਿਲੂਗਾ ਬਾਥਰੂਮ। ਬਾਥਰੂਮ ਕਾਮਨ ਹੈ, ਜਿਵੇਂ ਡਰਾਇੰਗ ਰੂਮ ਵਾਲਾ ਬੰਦਾ ਵੀ ਯੂਜ਼ ਕਰ ਸਕਦਾ ਅਤੇ ਬਾਥਰੂਮ ਬੈੱਡਰੂਮ ਦੇ ਨਾਲ ਵੀ ਅਟੈਚ ਹੈ ਜੀ। ਇਹਦੇ ਵਿੱਚ ਵੀ ਤੁਹਾਨੂੰ ਫੁੱਲ ਹਾਈਟ ਤੱਕ ਟਾਇਲ ਮਿਲ ਜੂਗੀ, ਸੀਲਿੰਗ ਮਿਲ ਜੂਗੀ। ਡਿਵਾਈਡਰ, ਮਿਕਸਚਰ ਸਾਰੇ ਲੱਗੇ ਹੋਏ ਨੇ ਬਾਥਰੂਮ ਦੇ ਵਿੱਚ। ਕੱਪ ਬੋਰਡ ਤੁਹਾਨੂੰ ਪ੍ਰੋਪਰ ਯੂਜ਼ ਕਰਨ ਲਈ ਮਿਲਣਗੇ, ਸਾਰੀ ਅਸੈਸਰੀ ਲੱਗੀ ਹੋਈ ਹੈ। ਨਾਲ ਹੀ ਆ ਗਿਆ ਵਾਸ਼ਿੰਗ ਏਰੀਆ। ਵਾਸ਼ਿੰਗ ਏਰੀਆ ਪੂਰਾ ਖੁੱਲ੍ਹਾ ਡੁੱਲ੍ਹਾ ਮਿਲ ਜੂਗਾ ਤੁਹਾਨੂੰ।
ਤੁਹਾਨੂੰ ਉੱਪਰ ਵੀ ਪੂਰੀ ਖੁੱਲ੍ਹੀ ਡੁੱਲੀ ਲੌਬੀ ਮਿਲ ਜੂਗੀ। ਜਿਵੇਂ ਨੀਚੇ ਪੋਰਸ਼ਨ ਤਿਆਰ ਹੈ ਜੀ, ਉੱਪਰ ਵੀ ਤੁਹਾਨੂੰ ਪੂਰੀ ਖੁੱਲ੍ਹੀ ਡੁੱਲੀ ਲੌਬੀ ਮਿਲ ਜੂਗੀ। ਲੌਬੀ ਦੇ ਵਿੱਚ ਫੁੱਲ ਸੀਲਿੰਗ ਹੋਈ ਹੋਈ ਹੈ ਜੀ। ਤੇ ਐਂਟਰ ਲੌਬੀ ਦੇ ਵਿੱਚ ਹੁੰਦੇ ਸਾਰ ਹੀ ਇੱਧਰ ਆਪਣਾ ਫਸਟ ਬੈੱਡਰੂਮ ਆ ਗਿਆ ਜੀ, ਤੇ ਨਾਲ ਹੀ ਸਾਹਮਣੇ ਆ ਜਾਂਦੀ ਹੈ ਕਿਚਨ ਜੀ। ਉੱਪਰ ਵੀ ਤੁਹਾਨੂੰ ਕਿਚਨ ਪੂਰੀ ਤਿਆਰ ਮਿਲੂਗੀ। ਉੱਪਰ ਵੀ ਪੂਰੀ ਖੁੱਲ੍ਹੀ ਡੁੱਲੀ ਲੌਬੀ ਆ। ਡਰਾਇੰਗ ਰੂਮ ਵਗੈਰਾ ਤੁਸੀਂ ਇੱਥੇ ਯੂਜ਼ ਕਰ ਸਕਦੇ ਹੋ ਲੌਬੀ ਦੇ ਵਿੱਚ। ਤੇ ਨਾਲ ਹੀ ਆਪਣਾ ਆ ਗਿਆ ਤੀਜਾ ਬੈੱਡਰੂਮ ਜੀ। ਕਲਾਸਿਕ ਲੁੱਕ ਦੇ ਵਿੱਚ ਕੋਠੀ ਬਣੀ ਹੋਈ ਆ, ਤਾਂ ਇਸ ਕਰਕੇ ਤੁਹਾਨੂੰ ਹਰੇਕ ਰੂਮ ਦੇ ਵਿੱਚ ਥੋੜ੍ਹਾ ਕਲਾਸਿਕ ਟੱਚ ਮਿਲੂਗਾ। ਸਾਹਮਣੇ ਆ ਗਿਆ ਜੀ ਚੌਥਾ ਬੈੱਡਰੂਮ। ਇਹਦੇ ਵਿੱਚ ਵੀ ਤੁਹਾਨੂੰ ਫੁੱਲ ਸੀਲਿੰਗ, ਬੈੱਡ ਤੇ ਨਾਲ ਡੈਕੋਰੇਸ਼ਨ ਮਿਲੂਗੀ।
ਕੋਠੀ ਦੇ ਵਿੱਚ ਚਾਰ ਬੈੱਡਰੂਮ, ਚਾਰ ਬਾਥਰੂਮ ਨਾਲ ਅਟੈਚ ਨੇ ਜੀ। ਇਹ ਹੈਗਾ ਚੌਥਾ ਬਾਥਰੂਮ, ਇਹਦੇ ਵਿੱਚ ਵੀ ਤੁਹਾਨੂੰ ਸਾਰਾ ਦੀ ਸਾਰੀ ਫਿਟਿੰਗ ਮਿਲ ਜੂਗੀ, ਫੁੱਲ ਹਾਈਟ ਤੱਕ ਟਾਇਲ।